ਭੈਣੇ, ਕੋਈ ਨਹੀਂ ਕਹਿੰਦਾ ਮੈਂ, ਕੋਈ ਨਹੀਂ ਕਹਿੰਦਾ ਮੈਂ। ਕੀ ਨਾਂ ਤੇਰਾ? ਚੱਲ ਨਾਂ ਤਾਂ ਦੱਸ ਦੇ, ਨਾਂ ਦੱਸ ਦੇ ਪੁੱਤ, ਨਾਮ ਦੱਸ ਦੇ ਮੇਰੀ ਧੀ ਦਾ। ਮਾਰਨਾ ਵੀਰੇ ਦੇ ਮਾਰਨਾ ਵਾ ਮੈਨੂੰ ਨਾ, ਮੇਰੀ ਭੈਣ, ਛੋਟੀ ਭੈਣ ਆ ਤੂੰ ਤਾਂ ਮੇਰੀ। ਰਵੀਨਾ ਦੀ ਮਾਂ ਮਰ ਗਈ, ਭੈਣ ਵਿਆਹੀ ਗਈ, ਇਕੱਲੀ ਰਹਿ ਗਈ ਘਰ ਦੇ ਵਿੱਚ ਤੇ ਆਹ ਹਾਲਾਤ ਹੋ ਗਏ ਰਵੀਨਾ ਦੇ। ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਇੱਥੇ। ਉਹਦੇ ਦੋਨੇ ਗੁੱਟਾਂ ਤੇ ਸੰਗਲ ਲਾ ਕੇ ਤੇ ਜਿੰਦਾ ਲਾਇਆ ਹੋਇਆ ਵਾ, ਤੇ ਜਿੰਦੇ ਨਾਲ ਬੰਨ੍ਹ ਕੇ ਰੱਖਣਾ ਪੁੱਤ ਆਪਦਾ ਤੇ ਮਾਂ ਪਿਓ ਲਈ ਕਿੰਨਾ ਕੁ ਔਖਾ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਰੋਹਿਤ ਭੰਗ ਨੇ ਜਿਹੜੇ ਭੋਲੇ ਮਿਲਦੇ ਆ ਨਾ ਹੱਟੀਆਂ ਤੋਂ, ਦੁਕਾਨਾਂ ਤੋਂ, ਐਡੇ ਐਡੇ ਗੋਲੇ ਜਿਹੇ ਆ ਉਹ, 5 ਰੁਪਈਏ ਦਾ ਨਹੀਂ ਇੱਕ ਮਿਲਦਾ। ਭੋਲਿਆਂ ਨੇ ਕਮਲਾ ਕਰਤਾ, ਭੋਲਾ ਹੀ ਬਣਾਤਾ ਮੁੰਡਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦਿਨ ਮੰਗਲਵਾਰ ਆ ਜੀ ਤੇ ਦਵਾਈਆਂ ਦੇ ਲੰਗਰ ਦੇ ਰੂਪ ਦੇ ਵਿੱਚ ਜਿਹੜਾ ਕੈਂਪ ਲੱਗਦਾ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ, ਉਹਦਾ ਅੱਜ ਡਾਟਾ ਤੁਹਾਡੇ ਸਾਹਮਣੇ ਰੱਖਣ ਲੱਗੇ ਆ। ਇਹ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਲੰਗਰ ਅੱਜ 25/2/25 ਆ ਜੀ ਤੇ ਚੌਥਾ ਕੈਂਪ ਆ ਸਾਡੇ ਅੱਜ 2025 ਦੇ ਇਸ ਸਾਲ ਦਾ। ਤੇ OPD 1497 ਹੋਈ ਹੈ ਤੇ 1420 ਰਿਪੀਟ ਹੋਇਆ, 2917 ਟੋਟਲ ਆ। ਤੇ ਛੋਟੇ ਬੱਚੇ ਆ ਜਿਹੜੇ, 60 ਬੱਚਿਆਂ ਦੀ OPD ਹੋਈ ਹੈ, 139 ਰਿਪੀਟ ਹੋਏ ਆ ਤੇ 191 ਕੁੱਲ ਸੀ। 3108 ਮਰੀਜ਼ ਆ ਜਿਹੜੇ ਅੱਜ ਦੇ ਕੈਂਪ ਦੇ ਵਿੱਚ ਜਿਨ੍ਹਾਂ ਦਾ ਚੈੱਕਅਪ ਹੋਇਆ, ਜਿਨ੍ਹਾਂ ਨੂੰ ਦਵਾਈਆਂ ਦਿੱਤੀਆਂ ਗਈਆਂ, 3108 ਮਰੀਜ਼। ਔਰ ਅੱਜ ਦੇ ਕੈਂਪ ਵਿੱਚ ਕੁੱਲ ਨਵੇਂ ਮਰੀਜ਼ ਸੀ ਜਿਹੜੇ ਉਹ 372 ਸੀਗੇ ਜੀ, ਤੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਸੀ ਤੇ 285 ਮਰੀਜ਼ ਆ ਜਿਹੜੇ ਆਏ ਸੀ ਅੱਜ, ਜਿਨ੍ਹਾਂ ਦਾ ਚੈੱਕਅਪ ਹੋਇਆ। ਡਾਕਟਰਾਂ ਵੱਲੋਂ OPD ਤੇ ਜਿਹੜਾ 1420 ਮਰੀਜ਼ਾਂ ਨੂੰ, 1497 ਮਰੀਜ਼ਾਂ ਨੂੰ ਚੈੱਕਅਪ ਕੀਤਾ ਗਿਆ। ਤੇ ਅੱਜ ਇਹ ਸੁਪਨਿਆਂ ਦੇ ਘਰ ਵਿੱਚ ਜਿਹੜੇ ਮਰੀਜ਼ ਨਹੀਂ ਆਏ, ਜਿਨ੍ਹਾਂ ਨੇ ਅੱਜ ਆਉਣਾ ਸੀ ਪਿਛਲੇ ਮਰੀਜ਼ਾਂ ਨੇ, ਉਹ 373 ਮਰੀਜ਼ ਅੱਜ ਆਏ ਹੀ ਨਹੀਂ। ਦੇਖੋ ਕਿੱਡੀ ਦੁੱਖ ਦੀ ਗੱਲ ਆ, ਜਿਹੜੇ ਪਿਛਲੇ ਕੈਂਪ 'ਚ ਦਵਾਈ ਲੈ ਕੇ ਗਏ ਜਾਂ ਉਸ ਤੋਂ ਪਿਛਲੇ 'ਚ ਲੈ ਕੇ ਗਏ, ਅੱਜ 373 ਮਰੀਜ਼, ਪੁਰਾਣੇ ਮਰੀਜ਼ ਮਿਸ ਕਰ ਗਏ। ਬੇਨਤੀ ਆ ਭਾਈ, ਗੁਰੂ ਕੇ ਲੰਗਰਾਂ ਦੇ ਰੂਪ 'ਚ ਇਹ ਦਵਾਈਆਂ ਜਿਹੜੀਆਂ ਤੁਹਾਨੂੰ ਵਰਤਾਈਆਂ ਜਾਂਦੀਆਂ ਨਾ, ਇਹ ਸਬਰ ਤੇ ਸੰਤੋਖ ਨਾਲ ਛਕਿਆ ਕਰੋ। ਐ ਨਹੀਂ ਹੈਗਾ ਵੀ ਤੁਸੀਂ ਲੈ ਗਏ ਤੇ ਮਹੀਨੇ 'ਚ ਹੀ ਤੁਸੀਂ ਠੀਕ ਹੋ ਜਾਓਗੇ, ਤੇ ਜੇ ਨਹੀਂ ਫਰਕ ਪਿਆ ਤੇ ਤੁਸੀਂ ਦਵਾਈ ਛੱਡ ਦਵੋ, ਜਾਂ 2 ਮਹੀਨੇ ਖਾਧੀ, 3 ਮਹੀਨੇ ਖਾਧੀ ਤਾਂ ਦਵਾਈ ਛੱਡਤੀ।
ਸਾਡੀ ਬੇਨਤੀ ਆ, ਸਬਰ ਤੇ ਸੰਤੋਖ ਨਾਲ 6 ਮਹੀਨੇ ਦਵਾਈ ਪ੍ਰਸ਼ਾਦ ਦੇ ਰੂਪ ਸਮਝ ਕੇ ਛਕ ਕੇ ਦੇਖੋ, ਜੇ ਫਰਕ ਨਾ ਪਿਆ। ਸਾਡੇ ਕੋਲੇ 10-10, 15-15 ਸਾਲ, 20-20 ਸਾਲ, ਪ੍ਰੇਮ ਸ਼ਰਮਾ ਵਰਗੇ ਵੀਰ 27 ਸਾਲਾਂ ਤੋਂ ਸੰਗਲ ਨਾਲ ਬੰਨੇ ਹੋਏ ਸੀ ਜਿਹੜੇ, ਉਹ ਠੀਕ ਹੋ ਕੇ ਸੇਵਾ ਕਰਾ ਰਹੇ ਨੇ। ਸਾਡੇ ਕੋਲੇ 40-40, 50-50 ਸਾਲਾਂ ਤੋਂ ਜਿਹੜੇ ਨਰਕ ਵਰਗਾ ਜੀਵਨ ਕੱਟਦੇ ਸੀ, ਸੜਕਾਂ ਤੇ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਸੀ, ਉਹ ਠੀਕ ਹੋ ਕੇ ਸੇਵਾ ਕਰਾ ਰਹੇ ਨੇ। ਉਹਦੀ ਕਿਰਪਾ ਸੱਚੇ ਪਾਤਸ਼ਾਹ ਦੀ ਤੇ ਉਹਨਾਂ ਦਾ ਸਬਰ। ਸਬਰ ਤੇ ਸੰਤੋਖ ਬਹੁਤ ਵੱਡੀ ਚੀਜ਼ ਆ। ਇਹ ਸਾਡੀ ਬੇਨਤੀ ਹੈ ਜੀ। ਤੇ ਅੱਜ ਦੇ ਕੈਂਪ ਵਿੱਚ ਜਿਹੜੇ ਅਸੀਂ ਟੈਂਪਰੇਰੀ ਮਰੀਜ਼ ਰੱਖਿਆ, ਜਿਨ੍ਹਾਂ ਨੂੰ ਐਡਮਿਟ ਕਰਿਆ ਇੱਥੇ, ਜਿਹੜੇ ਸਾਡੇ ਕੋਲੇ 15 ਦਿਨ, 20 ਦਿਨ, ਮਹੀਨਾ ਰੁਕਣਗੇ, ਇਹ ਉਹ ਸਾਰੇ ਪੇਸ਼ੈਂਟ ਬੈਠੇ ਨੇ, ਜਿਨ੍ਹਾਂ ਦੇ ਵਿੱਚ ਇੱਕ ਪਰਦੇਸੀ ਜਿਹੜਾ ਪੰਜਾਬ ਦੇ ਵਿੱਚ ਮਿਹਨਤ ਮਜ਼ਦੂਰੀ ਕਰਨ ਆਇਆ, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਆਇਆ, ਉਹ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਇੱਥੇ। ਉਹਦੇ ਦੋਨੇ ਗੁੱਟਾਂ ਤੇ ਸੰਗਲ ਲਾ ਕੇ ਤੇ ਜਿੰਦਾ ਲਾਇਆ ਹੋਇਆ ਵਾ, ਤੇ ਜਿੰਦੇ ਨਾਲ ਬੰਨ੍ਹ ਕੇ ਰੱਖਣਾ ਪੁੱਤ ਆਪਦਾ ਤੇ ਮਾਂ ਪਿਓ ਲਈ ਕਿੰਨਾ ਕੁ ਔਖਾ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਤੇ ਜਦੋਂ ਜਿੰਦਾ ਲਾਉਣਾ ਪੈਂਦਾ ਨਾ, ਉਸ ਮਾਂ ਬਾਪ ਦੇ ਦਿਲ ਤੇ ਕੀ ਬੀਤਦੀ ਆ, ਇਹ ਉਹੀ ਜਾਣਦੇ ਨੇ। क्या काम करते हो आप?
मजदूरी करता हूँ।
मजदूरी करते हो। आप माता जी हो इसके? क्या नाम है इसका?
रोहित कुमार।
रोहित कुमार। आप भाई हो इसके? ਇਹ ਭਰਾ ਵਾ, ਇਹ ਪਿਓ ਆ, ਇਹ ਮਾਂ ਵਾ। ਤੇ ਇਹ ਰੋਹਿਤ ਭੰਗ ਨੇ ਜਿਹੜੇ ਭੋਲੇ ਮਿਲਦੇ ਆ ਨਾ ਹੱਟੀਆਂ ਤੋਂ, ਦੁਕਾਨਾਂ ਤੋਂ, ਐਡੇ ਐਡੇ ਗੋਲੇ ਜਿਹੇ ਆ, ਉਹ 5 ਰੁਪਈਏ ਦਾ ਖਨੀ ਇੱਕ ਮਿਲਦਾ। ਭੋਲਿਆਂ ਨੇ ਕਮਲਾ ਕਰਤਾ, ਭੋਲਾ ਹੀ ਬਣਾਤਾ ਮੁੰਡਾ। ਭਗਵਾਨ ਦੇ ਨਾਂ ਤੇ ਨਸ਼ਾ ਵੇਚਿਆ ਜਾ ਰਿਹਾ, ਦੇਖੋ ਕਿੱਡੀ ਸ਼ਰਮ ਦੀ ਗੱਲ ਆ। ਤੇ ਅੱਜ ਸਾਰੀ ਸਾਰੀ ਰਾਤ ਉਹ ਭੋਲੇ ਖਾ ਕੇ ਤੁਰਿਆ ਫਿਰਦਾ ਸੜਕਾਂ ਤੇ, ਕੋਈ ਸੋਝੀ ਨਹੀਂ ਰਹਿੰਦੀ।
ਸਾਰੀ ਸਾਰੀ ਰਾਤ ਫਿਰਦਾ ਰਹਿੰਦਾ।
ਫਿਰ ਆਪਦੇ ਆਪ ਨੂੰ ਰੱਬ ਸਮਝਦਾ ਵੀ ਮੈਂ ਭਗਵਾਨ ਆ। घर का कोई मतलब नहीं रहता। ਖੋਲ੍ਹ ਦੀਏ ਜਿੰਦਾ ਵੀਰੇ, ਹੈਂ? ਲੈ ਜਿੰਦਾ ਖੋਲ੍ਹ ਦਈਏ ਭਾਈ। waheguru. ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਫੜਾ ਦਿਓ ਬਾਬੂ ਜੀ ਜਿੰਦਾ, ਚਾਬੀ। waheguru, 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 waheguru. ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕੀ ਕਹਿਣਾ ਰੋਹਿਤ?
ਮੈਂ ਕਿਹਾ ਬਸ ਬਹੁਤ ਹੈ।
ਬਹੁਤ ਹੈ, ਠੀਕ ਆ ਹੁਣ ਤੂੰ?
ਹਾਂਜੀ, ਹਾਂਜੀ, ਆਪਾਂ ਠੀਕ ਹੀ ਰਹਿੰਦੇ ਹਾਂ।
ਘੁੱਟ ਦੀ ਪਾਣੀ ਦੀ ਹੋਰ ਭਰ ਲਾ।
ਨਹੀਂ, ਬਸ।
ਬਸ।
ਰੱਜ ਗਿਆ।
कहाँ से हैं?
लुधियाना।
लुधियाना से।
कहाँ रहते हैं लुधियाना में?
EWS colony.
तो क्या लगता है आपका ये?
मेरा लड़का है।
प्रॉब्लम क्या है सर?
नशा बहुत करते हैं और मार झगड़ा करने लगते हैं, मारने लगते हैं। हाँ।
कितना टाइम हो गया ऐसे हुए?
इसको ज़्यादा दिन हो गया, ज़्यादा दिन हो गया।
पहले इसको इसको हो गया 2 साल के आसपास।
महीने हो गए, साल हो गए, कितने?
पहले एडमिट।
आपका नाम क्या है भाई?
मेरा नाम जयप्रकाश है।
ठीक है, आपके भाई हैं इसके?
हाँ जी भाई।
परिवार में कौन कौन है आपके?
परिवार में मेरी वाइफ है यहाँ पे और ये हमारी माता है।
ਇਹ ਕੀ ਕੰਮ ਕਰਦਾ ਸੀ?
काम पढ़ाई किया है, 12वीं तक पढ़ा हुआ है।
बस।
कॉलेज में नाम लिखाया था, नशे के गांजे का पूड़ी पकड़ा गया वहाँ उसको गेट पे, वहाँ से उन्होंने निकाल दिया।
नशा क्या करता है?
नशा गांजा पीता था, भांग के गोले खा रहा है।
पहले
पहले इसने चिट्टा भी लगाया एक दो बारी।
दिमागे काम नहीं करते।
अब दिमाग काम नहीं करता है इसका।
कितना टाइम हो गया ऐसे?
अरे इसको
कितना टाइम हो गया ऐसे?
इसको टाइम हो गया 2-3 साल हो गया।
5-6 साल ले हो गई हुई।
उससे पहले ठीक था?
हाँ, उससे पहले ठीक था।
काम करता था कोई?
हाँ, अपना घरेलू दुकान उकान है हम लोग का।
कौन सी चीज़ है?
रेड़ी वेड़ी लगाते हैं, सब्जी उब्जी बेचते हैं।
तो दवाई इसकी चलवाई कहाँ से?
दवाई बहुत जगह चलाए हैं, बनारस चलाए हैं, पटना में चलाए थे, यहाँ भी बहुत दिन खन्ना में एडमिट किए थे 3 महीने इसको लॉकडाउन के अंदर।
कोई फर्क नहीं पड़ा?
खन्ना में जब लोग एडमिट किए थे नशा केंद्र में, तो वहाँ पे किए 3 महीने के बाद फिर पैर हाथ पे, मेरे डैडी उस टाइम जी रहे थे, तो ये बोला कि पिताजी हमको ले आ चलो, तो ये बोला कि हम नशा नहीं करेंगे, ले आए मेरे पिताजी मोह दया खा के, पता ही बच्चे बच्चे होते हैं। उसके बाद फिर आया, साल को ठीक रहा, फिर नशे में पड़ गया, डैडी पूरे हो गए। तो अब हम क्या करें, हमारे ही बच्चे हैं।
तो बांध कर रखे हो, कितना टाइम हो गया उसको?
बांध के रखे इसको, जब जब कहीं लेके जाना होता तो बांध के ले जाना पड़ता है, नहीं जाता है,
मारने लगते हैं,
क्या वजह बांधने की?
मारने लगता है, मम्मी गाली देने लगेगा, मारने लगेगा।
गाड़ी देने लगते हैं, थप्पड़ चलाने लगते हैं,
घर पर तोड़ फोड़ करता है,
हाँ जी,
घर पर तूर तार करने
तोड़ फोड़ करता है घर पर।
हाँ, तोड़ फाड़ कर देता है, बहुत सामान तोड़ दिया, एक नहीं बहुत सामान तोड़ दिया।
लगते हैं, तोड़ पार करने लगते हैं।
मतलब वो गांजे से इसको प्रॉब्लम आई है।
हाँ,
हाँ, गांजा और भांग के गोले खाता है।
अभी तो नहीं खाता?
खाते हैं, अभी खाते हैं।
अभी खाता था। अभी परसों 2-3 दिन पहले कितना ज़्यादा गोटा वोटा पी लिया था कि उल्टी उल्टी सब कर दिया।
बोलते रहे, बोलते रहो, क्या बोलते नहीं बोलो।
तो यहाँ आज पहली बार आए आप?
हाँ, मैं तो पहली बार आया हूँ। पहले एक मेरा मित्र था, वो उन्होंने यहाँ का एड्रेस दिया था तो हम तब आए।
तो साथ कौन रुकेगा इसके इलाज के लिए?
हाँ जी,
एक साथ कौन रुकेगा इसके?
माता मेरी रहेगी।
रुकेंगे आप यहाँ 10-15 दिन?
मैं रुकूंगी। हाँ।
हाँ जी, हाँ जी।
ਇਹ ਨਾਲ ਲੈ ਕੇ ਆਏ ਨੇ। ਇਹਨਾਂ ਦੀ ਮਾਤਾ ਜੀ ਗੁਜ਼ਰੇ ਹੋਏ ਨੇ। ਡਾਕਟਰ ਸਾਹਿਬ ਨੂੰ ਦਿਖਾਇਆ ਸੀ ਜੀ। ਡਾਕਟਰ ਸਾਹਿਬ ਨੇ ਫਾਈਲ ਲੇਵੇ ਰੱਖ ਲਈ ਸਰ ਜੀ। ਉਹ ਕਹਿੰਦੇ ਵੀ ਇਹਨਾਂ ਨੂੰ ਇੱਥੇ ਐਡਮਿਟ ਕਰਨਾ ਪੈਣਾ ਹੈ ਜੀ।
ਕਿੰਨੇ ਸਾਲਾਂ ਦੀ ਕੁੜੀ ਇਹ?
ਇਹਨਾਂ ਦੇ ਡੈਡੀ ਜੀ ਨੇ ਜੀ ਇਹ।
ਹਾਂਜੀ ਬਾਈ ਜੀ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਜੀ ਦੋ ਕੁੜੀਆਂ ਨੇ, ਇੱਕ ਮੁੰਡਾ ਜੀ, ਉਹ ਬੱਚਾ ਛੋਟਾ।
ਤੇ ਇਹਨਾਂ ਦੀ ਮੰਮੀ?
ਤੇ ਭੈਣ ਇਹਦੀ
ਹੈਗੀ ਹੈ ਜੀ।
ਉਹ ਕਿੱਥੇ ਆ?
ਉਹ ਘਰੇ ਆ ਜੀ।
ਠੀਕ ਆ। ਇਹ ਕਿੰਨਾ ਪੜ੍ਹੀ ਹੋਈ ਆ?
ਇਹ 11 ਕੀ ਪੜ੍ਹੀ ਤੀ ਜੀ, ਉਹ ਤੋਂ ਬਾਅਦ ਇਹ ਹਟ ਗਈ ਤੀ ਜੀ, ਕਈ 2 ਸਾਲ ਘਰੇ ਬੈਠੀ ਰਹੀ ਆ ਜੀ।
ਹੁਣ ਇਹਨੂੰ ਆਹ ਕੀ ਹੋਇਆ, ਕਦੋਂ ਤੋਂ ਹੋਈ ਐ ਇਦਾਂ?
ਇਹਦਾ ਬਲੱਡ ਵਧਿਆ ਤੀ ਜੀ।
ਕਿੰਨੇ ਸਾਲ ਪਹਿਲਾਂ?
ਸਾਲ ਹੋ ਗਿਆ ਜੀ।
ਠੀਕ ਆ। ਇਹ ਪਹਿਲਾਂ ਵੀ ਤੁਹਾਡੇ ਪਰਿਵਾਰ 'ਚ ਕੋਈ ਸੀਗਾ ਇਦਾਂ ਦਿਮਾਗੀ?
ਨਾ ਜੀ, ਕੋਈ ਨਹੀਂ ਜੀ।
ਇਹਦੇ ਨਾਨਕਿਆਂ 'ਚ?
ਨਾ ਜੀ, ਕੋਈ ਨਹੀਂ ਜੀ।
ਭੈਣੇ ਕੋਈ ਨਹੀਂ ਕਹਿੰਦਾ ਮੈਂ, ਕੋਈ ਨਹੀਂ ਕਹਿੰਦਾ ਮੈਂ, ਕੋਈ ਨੀ। ਕੀ ਨਾਂ ਤੇਰਾ? ਚੱਲ ਨਾਂ ਤਾਂ ਦੱਸ ਦੇ, ਨਾਂ ਦੱਸ ਦੇ ਪੁੱਤ, ਨਾਮ ਦੱਸ ਦੇ ਮੇਰੀ ਧੀ ਦਾ। ਮਾਰਨਾ ਵੀਰੇ ਦੇ ਮਾਰਨਾ ਵਾ ਮੈਨੂੰ ਨਾ ਮੇਰੀ ਭੈਣ, ਛੋਟੀ ਭੈਣ ਆ ਤੂੰ ਤਾਂ ਮੇਰੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਬਾਈ?
ਵਕੀਲ ਖਾਨ।
ਵਕੀਲ ਖਾਂ। ਵਕੀਲ ਖਾਂ, ਇਹਦਾ ਕੀ ਨਾਂ ਕੁੜੀ ਦਾ?
ਰਵੀਨਾ ਜੀ।
ਰਵੀਨਾ ਖਾਨ ਹੈ। ਰਵੀਨਾ ਬੇਗਮ ਨੂੰ ਫਿਕਰ ਨਾ ਕਰ, ਬਿਲਕੁਲ ਠੀਕ ਹੋ ਜਾਣਾ ਇਹਨੇ। ਇਹਨੂੰ ਆਪਾਂ ਇੱਥੇ ਦਾਖਲ ਕਰ ਲਈਏ, ਤੂੰ ਨਾਲ ਰਹੇਗਾ ਨਾ ਕੋਲੇ, ਤੈਨੂੰ ਰਹਿਣਾ ਪਊ ਉਹਨੇ ਦਿਨ, ਹੈਨਾ?
ਹਾਂਜੀ ਕਰ। ਚੰਗਾ ਜੀ।
ਕੋਈ ਨਾ, ਰੋ ਨਾ, ਰੋ ਨਾ। ਤੇ ਵਕੀਲ ਖਾਨ ਆਪਣੀ ਧੀ ਨੂੰ ਲੈ ਕੇ ਆਇਆ ਰਵੀਨਾ ਨੂੰ, ਤੇ ਰਵੀਨਾ ਵਾਸਤੇ ਵੀ ਅਰਦਾਸ ਕਰਿਓ।
ਉਹ ਪਤਾ ਹੈ ਨਹੀਂ ਜਾਣਾ।
ਰਵੀਨਾ ਵੀ 11ਵੀਂ ਚ ਪੜ੍ਹਦੀ ਸੀ, ਅਪਸੈੱਟ ਹੋ ਗਈ ਬਹੁਤ ਜ਼ਿਆਦਾ। ਇਹਨੂੰ ਹੋਇਆ ਕੀ ਆ? ਇਹਦੀ ਮਾਂ ਕਿੱਥੇ ਆ?
ਮਾਂ ਗੁਜ਼ਰ ਗਈ ਸੀ ਜੀ।
ਉਦੋਂ ਬਾਅਦ ਚ ਹੀ ਇਹ ਹੋ ਗਈ ਇਹ?
ਹਾਂ ਜੀ, ਫਿਰ ਇਹ ਪੜ੍ਹਨ ਪੁੜ੍ਹਨੋਂ ਹਟ ਗਈ ਤੀ ਜੀ, ਫਿਰ ਘਰੇ ਬੈਠੀ ਇਕੱਲੀ ਬਸ ਸੋਚਣ ਲੱਗ ਗਈ ਜੀ। ਮਾਂ ਗੁਜ਼ਰ ਗਈ, ਕੁੜੀ ਦੂਜੀ ਵੱਡੀ ਵਿਆਹਤੀ ਜੀ ਸੀ ਜੀ।
ਵੱਡੀ ਵਿਆਹਤੀ, ਇੱਕ ਵਾਰੀ ਸੀ।
ਵੱਡੀ ਵਿਆਹਤੀ, ਇਹ ਇਕੱਲੀ ਰਹਿ ਗਈ ਜੀ ਫਿਰ ਘਰੇ, ਮੁੰਡਾ ਸਾਡਾ ਛੋਟਾ ਸੀ ਜੀ। ਫਿਰ ਉਹ ਉੱਥੋਂ ਹੀ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ? ਮਾਵਾਂ ਬਾਝੋਂ ਭਾਈ ਕੋਈ ਨਹੀਂ ਪੁੱਛਦਾ, ਕੋਈ ਨਹੀਂ ਕੇਅਰ ਕਰਦਾ। ਰਵੀਨਾ ਦੀ ਮਾਂ ਮਰ ਗਈ, ਭੈਣ ਵਿਆਹੀ ਗਈ, ਇਕੱਲੀ ਰਹਿ ਗਈ ਘਰ ਦੇ ਵਿੱਚ, ਤੇ ਆਹ ਹਾਲਾਤ ਹੋ ਗਏ ਰਵੀਨਾ ਦੇ। ਪਿਓ ਦਿਹਾੜੀ ਤੇ ਜਾਂਦਾ ਸੀ। ਲੈ ਰਵੀਨਾ, ਬਾਬਾ ਜੀ ਦਾ ਪ੍ਰਸ਼ਾਦ ਆ, ਪ੍ਰਸ਼ਾਦ ਆ ਪੁੱਤ। ਨਾ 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 ਨਾ, ਵਾਹਿਗੁਰੂ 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 ਵਾਹਿਗੁਰੂ।
ਦਵਾਈ ਲੈ ਲੈ ਰਵੀਨਾ।
ਦਵਾਈ ਲੈ ਲੈ ਰਵੀਨਾ। ਵਾਹਿਗੁਰੂ ਵਾਹਿਗੁਰੂ। ਲੈ ਆਪੇ ਖਾ ਲਾ, ਆਪੇ ਖਾ ਲਾ।
ਆਪੇ ਲੈ ਲਾ।
ਨਹੀਂ ਨਹੀਂ, ਖਾਣੀ ਆ, ਐ ਨਹੀਂ ਸਿੱਟਣੀ ਫਿਰ, ਆਹ ਗੱਲ ਆ ਕੋਈ।
ਇਹ ਦਵਾਈ ਦੀ ਆਦਤ ਹੈ ਕਿ
ਲੈ ਫੜ।
ਖਾਣ ਪੀਣਾ।
ਖਾ ਲਈ ਮੇਰੀ ਭੈਣ ਨੇ ਰਵੀਨਾ ਨੇ ਦਵਾਈ ਤਾਂ ਬਾਹਲੀ ਸਿਆਣੀ ਆ ਰਵੀਨਾ ਤਾਂ ਸਾਡੀ। ਰਵੀਨਾ ਵਾਲਾਂ ਦੀ ਕਿਵੇਂ ਜਟਾਂ ਬਣਾਈ ਫਿਰਦੀ ਆ ਕਮਲੀਏ, ਹੈਂ?
ਹਾਂ ਬਾਈ, ਕੀ ਨਾਮ ਤੁਹਾਡਾ?
ਵਕੀਲ ਖਾਨ ਜੀ।
ਕਿੱਥੋਂ ਆਏ ਹੋ?
ਅਸੀਂ ਹੰਡਾਏ ਕੋਲੇ ਛੰਨਾ ਜੀ ਉੱਥੋਂ ਜੀ।
ਠੀਕ ਹੈ ਜੀ। ਤੁਹਾਡੇ ਕੀ ਲੱਗਦੀ ਹੈ?
ਇਹ ਮੇਰੀ ਕੁੜੀ ਆ ਜੀ।
ਕੀ ਨਾਮ ਇਹਦਾ?
ਰਵੀਨਾ ਜੀ।
ਹੋਇਆ ਕੀ ਇਹਨੂੰ ਜੀ?
ਹੈਂ?
ਕੀ ਹੋਇਆ ਇਹਨੂੰ?
ਇਹ ਬਿਮਾਰ ਹੋ ਗਈ ਤੀ ਜੀ, ਸਾਲ ਕੁ ਹੋ ਗਿਆ। ਤੇ ਵੱਡੀ ਕੁੜੀ ਅਸੀਂ ਉਹ ਤੋਂ ਪਹਿਲਾਂ ਵਿਆਹਤੀ ਤੀ, ਮੁੰਡਾ ਸਾਡਾ ਨਿਆਣਾ ਤੀ।
ਹੂੰ।
ਇਹਦੀ ਮਾਂ ਉਹ ਤੋਂ ਪਹਿਲਾਂ ਮਰ ਗਈ ਤੀ, ਗੁਜ਼ਰ ਗਈ ਤੀ ਜੀ।
ਆ ਕੁਰਸੀ ਦੀ ਉਹਦੀ ਕੁਰਸੀ।
ਇਹਦੀ ਮਾਂ ਗੁਜ਼ਰ ਗਈ ਤੀ, ਉਸ ਤੋਂ ਬਾਅਦ ਇਹ ਇਕੱਲੀ ਕੋਈ ਟੈਨਸ਼ਨ ਲੈ ਗਈ ਜੀ, ਅੰਦਰ ਬੈਠੀ ਢਿੱਲੀ ਹੋ।
ਜੀ। ਜੀ। ਕਿੰਨੇ ਕੁ ਟਾਈਮ ਤੋਂ ਇਦਾਂ ਸੀਗੀ ਜੀ?
ਹੈਂ?
ਕਿੰਨੇ ਕੁ ਟਾਈਮ ਤੋਂ ਇਦਾਂ?
ਸਾਲ ਕੁ ਹੋ ਗਿਆ ਢਿੱਲੀ ਹੋਈ ਨੂੰ।
ਉਦੋਂ ਪਹਿਲਾਂ ਠੀਕ ਸੀਗੀ?
ਹੈਂ ਜੀ?
ਤੇ ਉਦੋਂ ਪਹਿਲਾਂ ਠੀਕ ਸੀਗੀ?
ਹਾਂ ਜੀ, ਜਮਾਂ ਠੀਕ ਤੀ।
ਕੀ ਕਰਦੀ, ਪੜ੍ਹਦੀ ਸੀ ਇਹ?
ਪੜ੍ਹ ਕੇ ਤਾਂ ਹਟ ਗਈ ਤੀ ਜੀ, ਸਾਲ ਹੋ ਗਿਆ ਸੀ ਹਟੀ ਨੂੰ ਤਾਂ।
ਕਿੰਨਾ ਪੜ੍ਹੀ ਹੈ?
11 ਕੀ ਪੜ੍ਹੀ ਤੀ ਜੀ ਵੱਧ।
ਕੋਈ ਕੰਮ ਵੀ ਕਰਦੀ ਸੀ ਉਦੋਂ ਬਾਅਦ 'ਚ?
ਕਰਦੇ ਹੁੰਦੇ ਬਸ ਘਰ ਦਾ ਹੀ ਜਿਹੋ ਜਿਹਾ ਹੈਗਾ ਤੀ ਘਰ ਦਾ ਕਰ ਲਾਂਗੇ ਜੀ। ਘਰੇ ਤਾਂ ਕਿਹੜੇ ਕੰਮ ਤੇ ਜੀ, ਹੁਣ ਤੈਨੂੰ ਪਤਾ ਸਾਡੇ।
ਠੀਕ ਹੈ। ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਨੇ?
ਹੁਣ ਤਾਂ ਮੁੰਡਾ ਰਹਿ ਗਿਆ ਜੀ ਇਕੱਲਾ, ਦੂਜੀ ਕੁੜੀ ਵਿਆਹੀ ਹੈ।
ਮੁੰਡਾ ਵੱਡਾ?
ਛੋਟਾ ਜੀ ਉਹਦਾ ਨਿਆਣਾ ਬੱਚਾ ਹੈ ਜੀ।
ਇਹ ਤੋਂ ਛੋਟਾ? ਇਹ ਤੋਂ ਛੋਟਾ?
ਹਾਂ, ਇਹ ਤੋਂ ਤਾਂ ਛੋਟਾ ਤੀ ਉਹ।
ਜਿਹੜੀ ਕੁੜੀ ਉਹ ਵੱਡੀ ਆ?
ਉਹ ਕੁੜੀ ਵੱਡੀ ਆ ਜੀ।
ਉਹ ਵਿਆਹੀ ਆ?
ਉਹ ਤਾਂ ਵਿਆਹੀ ਹੋਈ ਹੈ।
ਠੀਕ ਹੈ ਜੀ। ਤੁਸੀਂ ਕੰਮ ਕਰਦੇ ਹੋ?
ਮਾੜਾ ਦਿਹਾੜੀ ਜ਼ਿਆਦਾ ਆਉਂਦਾ ਤੀ ਜੀ, ਹੁਣ ਤਾਂ ਇਸੇ ਨੇ ਵੀ ਆਹ ਵੀ ਖੜਾਤਾ ਜੀ ਉਹ।
ਮਾਤਾ ਹੈਗੀ ਇਹਨਾਂ ਦੀ?
ਜੇ ਮਾਤਾ ਹੁੰਦੀ ਜੀ ਫੇਰ ਤਾਂ ਉਹ ਕੁਝ।
ਨਹੀਂ ਨਹੀਂ, ਕੀ ਕੀ ਹੋਇਆ ਸੀ ਉਹਨੂੰ?
ਉਹ ਤਾਂ ਗੁਜ਼ਰ ਗਈ ਸੀ ਜੀ ਪਹਿਲਾਂ।
ਕਿੰਨੇ ਟਾਈਮ ਹੋ ਗਿਆ ਉਹਨੂੰ?
ਉਹਨੂੰ 11 ਸਾਲ ਹੋ ਗਏ ਉਹਨੂੰ, 2010 ਚ ਗੁਜ਼ਰ ਗਈ।
ਠੀਕ ਜੀ। ਇਹ ਇਦਾਂ ਕਿਵੇਂ ਹੋ ਗਈ? ਕੀ ਹੋਇਆ ਸੀਗਾ ਜਦੋਂ ਇਦਾਂ ਹੋਣ ਲੱਗੀ?
ਇਹ ਢਿੱਲੀ ਹੋਈ ਆ ਜੀ।
अब तो ये बना लेते हैं ना, क्या कर हम लोग बारिश।
ਪਤਾ ਨਹੀਂ ਜੀ, ਕੰਮ ਧੰਦਾ ਕਰਦੀ ਕਰਦੀ ਬੱਸਾਂ ਹੀ ਬਹਿ ਗਈ ਜੀ, ਤੜਕੇ ਬੈਠੀ ਐ।
ਠੀਕ ਆ।
ਉਹ ਤੜਕੇ ਵੇਲੇ ਬੈਠੀ ਐ ਜੀ।
ਠੀਕ ਹੈ ਜੀ।
ਹਾਂ।
ਤੇ ਹੁਣ ਇੱਥੇ ਤੁਸੀਂ ਰੁਕੋਗੇ ਨਾਲ ਇਹਦੇ?
ਹੈਂ?
ਇੱਥੇ ਕੋਲੇ ਰੁਕੋਗੇ ਇਹਦੇ?
ਰਹਾਂਗੇ ਜੀ ਜਿੰਨਾ ਕੁ ਚਿਰ।
ਇਹ ਨਹਾਉਂਦੀ ਧੋਂਦੀ ਵੀ ਨਹੀਂ?
ਨਾ ਜੀ ਨਾ, ਇਹਨੂੰ ਤੇ ਘੱਟ ਹੀ ਆ।
ਕਿੰਨਾ ਟਾਈਮ ਹੋ ਗਿਆ ਨਹਾਤੇ ਨੂੰ?
ਕੱਲ੍ਹ ਮੇਰੀ ਵੱਡੀ ਕੁੜੀ ਆਈ ਤੀ ਜੀ ਸਾਡੇ ਘਰੇ, ਤੇ ਵੀ ਉਹ ਇਹ ਆਪਾਂ ਦਾਖਲ ਕਰਾਈਏ ਕਿਤੇ, ਉਹਨੇ ਨਮਾ ਕੇ ਤੋਰੀ ਆ।
ਹੂੰ। ਹੂੰ।
ਸਾਡਾ ਰਿਸ਼ਤੇਦਾਰ ਆਇਆ ਤੀ, ਉਹ ਅੱਜ ਨਾਲ ਉਹ ਹੁਣੇ ਗਿਆ ਜੀ ਦਾਖਲ ਕਰਾ ਕੇ।
ਹੂੰ। ਠੀਕ ਹੈ ਜੀ।
ਦਵਾਈ ਦਵਾਈ ਦਵਾਉਣੇ ਆਪਾਂ ਇਹਨੂੰ ਕਦੋਂ।
ਠੀਕ ਹੈ।